Dainik Savera 'ਚ ਤੁਹਾਡਾ ਸਵਾਗਤ ਹੈ ਤੇ ਅੱਜ ਖਾਸ ਹਲਕਿਆਂ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਹਲਕੇ ਦਾ ਜ਼ਿਕਰ ਕਰਨ ਜਾ ਰਹੇ ਹਾਂ। ਇਸ ਹਲਕੇ ਦੇ ਵਿੱਚ ਤਕਰੀਬਨ ਤੇਰਾਂ ਲੱਖ ਅਠੱਤੀ ਹਜ਼ਾਰ ਦੇ ਕਰੀਬ ਵੋਟਰ ਨੇ ਅਤੇ ਇਸ ਤੋਂ ਪਹਿਲਾਂ ਇਹ ਹਲਕਾ ਰੋਪੜ ਹਲਕੇ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਲੇਕਿਨ ਦੋ ਹਜ਼ਾਰ ਨੌਂ ਤੋਂ ਬਾਅਦ ਇਸ ਹਲਕੇ ਨੂੰ ਅਨੰਦਪੁਰ ਸਾਹਿਬ ਹਲਕੇ ਦਾ ਨਾਮ ਦਿੱਤਾ ਗਿਆ ਅਤੇ ਇਸ ਵਾਰ ਪਹਿਲੀ ਵਾਰ, ਯਾਨੀ ਇਹ ਕਿਹਾ ਜਾ ਸਕਦਾ ਹੈ ਕਿ ਚਾਰ ਪਾਰਟੀਆਂ ਮੈਦਾਨ 'ਚ ਨੇ, ਯਾਨੀ ਚੌਮੁਖੀ ਮੁਕਾਬਲਾ ਵਾ। ਇਸ ਵਾਰ ਇਸ ਸੀਟ ਤੇ ਬੀਐਸਪੀ ਦਾ ਆਧਾਰ ਵੀ ਮੰਨਿਆ ਜਾਂਦਾ ਔਰ ਬੀਐਸਪੀ ਵੀ ਆਪਣਾ ਉਮੀਦਵਾਰ ਉਤਾਰਦੀ ਹੈ, ਲੇਕਿਨ ਸੀਐਮ ਭਗਵੰਤ ਮਾਨ ਨੇ ਬੀਤੇ ਦਿਨ ਇਸ ਹਲਕੇ ਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਔਰ ਬਾਕਾਇਦਾ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੂੰ ਅਤੇ ਜਿਹੜੇ ਸੱਤ ਵਿਧਾਇਕ ਨੇ ਉਹਨਾਂ ਨੂੰ ਬਿਠਾ ਕੇ ਲੋਕਾਂ ਦੇ ਵਿੱਚ ਜਾਣ ਦੀ ਹਦਾਇਤ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਸੀਟ ਤੇ ਇਸ ਵਾਰ ਲੋਕ ਸਭਾ ਦੀ ਚੌਥੀ ਚੋਣ ਹੋਣ ਵਾਲੀ ਹੈ। ਵਿਸ਼ਵ ਭਰ 'ਚ ਹਲਕੇ ਦੀ ਵੱਡੀ ਧਾਰਮਿਕ ਤੇ ਇਤਿਹਾਸਕ ਮਹੱਤਤਾ ਹੈ। ਦੋ ਹਜ਼ਾਰ ਨੌਂ ਤੋਂ ਪਹਿਲਾਂ ਇਹ ਲੋਕ ਸਭਾ ਹਲਕਾ ਹੋਂਦ 'ਚ ਨਹੀਂ ਆਇਆ ਸੀ, ਹਾਲਾਂਕਿ ਇਸ ਤੋਂ ਪਹਿਲਾਂ ਇਹ ਹਲਕਾ ਰੋਪੜ ਹਲਕਾ ਗਿਣਿਆ ਜਾਂਦਾ ਸੀ। ਇਸ ਲੋਕ ਸਭਾ ਹਲਕੇ ਦੇ ਦੌਰਾਨ ਵਿਧਾਨ ਸਭਾ ਹਲਕਾ ਗੜਸ਼ੰਕਰ, ਬੰਗਾ, ਨਵਾਂਸ਼ਹਿਰ, ਬਲਾਚੌਰ, ਅਨੰਦਪੁਰ ਸਾਹਿਬ, ਰੂਪਨਗਰ, ਚਮਕੌਰ ਸਾਹਿਬ, ਖਰੜ ਤੇ ਮੋਹਾਲੀ ਆਉਂਦੇ ਹਨ। ਇਹਨਾਂ ਨੌਂ ਹਲਕਿਆਂ 'ਚ ਆਮ ਆਦਮੀ ਪਾਰਟੀ ਦੇ ਸੱਤ ਵਿਧਾਇਕ ਹਨ। ਦੋ ਹਜ਼ਾਰ ਨੌਂ 'ਚ ਰਵਨੀਤ ਸਿੰਘ ਬਿੱਟੂ ਪਹਿਲੀ ਵਾਰ ਇੱਥੋਂ ਐਮਪੀ ਬਣੇ ਸਨ ਅਤੇ ਉਹ congress ਵੱਲੋਂ ਇਲੈਕਸ਼ਨ ਲੜੇ ਸਨ। ਹੁਣ ਉਹ congress ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਹਨ। ਦੋ ਹਜ਼ਾਰ ਚੌਦਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿੱਤੇ। ਦੋ ਹਜ਼ਾਰ ਉੱਨੀ ਦੀ ਚੋਣ 'ਚ congress ਦੇ ਮਨੀਸ਼ ਤਿਵਾਰੀ ਐਮਪੀ ਬਣੇ ਤੇ ਮੌਜੂਦਾ ਉਹੀ ਐਮਪੀ ਨੇ। ਦੋ ਹਜ਼ਾਰ ਨੌਂ 'ਚ congress ਦੇ ਰਵਨੀਤ ਬਿੱਟੂ ਨੂੰ ਚਾਰ ਲੱਖ ਚਾਰ ਹਜ਼ਾਰ ਅੱਠ ਸੌ ਛੱਤੀ ਵੋਟਾਂ ਪਈਆਂ, ਜੋ ਤਕਰੀਬਨ ਚੁਤਾਲੀ ਦਸ਼ਮਲਵ ਪਚੱਤਰ ਫੀਸਦ ਬਣਦੀਆਂ ਨੇ। ਅਕਾਲੀ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਤਿੰਨ ਲੱਖ ਸੈਂਤੀ ਹਜ਼ਾਰ ਛੇ ਸੌ ਬੱਤੀ ਵੋਟਾਂ ਪਈਆਂ, ਜੋ ਤਕਰੀਬਨ ਸੈਂਤੀ ਦਸ਼ਮਲਵ ਤੀਹ ਫੀਸਦ ਬਣਦੀਆਂ ਨੇ। ਇਸੇ ਤਰ੍ਹਾਂ ਬੀਐਸਪੀ ਦੇ ਕੇਵਲ ਕ੍ਰਿਸ਼ਨ ਨੂੰ ਇੱਕ ਲੱਖ ਅਠਾਰਾਂ ਹਜ਼ਾਰ ਅਠਾਸੀ ਵੋਟਾਂ ਪਈਆਂ, ਜੋ ਤਕਰੀਬਨ ਤੇਰਾਂ ਦਸ਼ਮਲਵ ਪੰਜ ਫੀਸਦ ਬਣਦੀਆਂ ਨੇ। ਸੀਪੀਆਈਐਮ ਦੇ ਮੋਹਨ ਸਿੰਘ ਸੰਧੂ ਨੂੰ ਵੀ ਸਤਾਰਾਂ ਹਜ਼ਾਰ ਇੱਕ ਸੌ ਸੰਤਾਲੀ ਵੋਟਾਂ ਪਈਆਂ, ਇੱਕ ਦਸ਼ਮਲਵ ਉਨਾਨਵੇਂ ਫੀਸਦ ਬਣਦੀਆਂ ਨੇ। ਆਮ ਆਦਮੀ ਪਾਰਟੀ ਉਦੋਂ ਹੋਂਦ 'ਚ ਨਹੀਂ ਸੀ, ਅਕਾਲੀ ਭਾਜਪਾ ਦਾ ਗੱਠਜੋੜ ਸੀ। ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰੀ ਆਮ ਆਦਮੀ ਪਾਰਟੀ ਚੋਣ ਮੈਦਾਨ 'ਚ ਆਈ। ਅਕਾਲੀ ਦਲ ਤੇ congress ਵਰਗੀਆਂ ਰਵਾਇਤੀ ਪਾਰਟੀਆਂ ਨਾਲ ਇਸ ਪਾਰਟੀ ਦੀ ਟੱਕਰ ਸੀ।
ਆਪ ਵੱਲੋਂ ਹਿੰਮਤ ਸਿੰਘ ਸ਼ੇਰਗਿੱਲ ਨੂੰ ਉਮੀਦਵਾਰ ਬਣਾਇਆ ਗਿਆ। ਅਕਾਲੀ ਉਮੀਦਵਾਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਤਿੰਨ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟ ਹਾਸਲ ਹੋਈ ਅਤੇ ਉਹ ਜਿੱਤੇ। congress ਦੀ ਅੰਬਿਕਾ ਸੋਨੀ ਨੂੰ ਤਿੰਨ ਲੱਖ ਤੇਈ ਹਜ਼ਾਰ ਛੇ ਸੌ ਸਤਾਨਵੇਂ ਵੋਟਾਂ ਪਈਆਂ, ਜੋ ਤਕਰੀਬਨ ਉਨੱਤੀ ਅਸ਼ਾਰੀਆ ਸਤੱਤਰ ਫੀਸਦ ਬਣਦੀਆਂ ਨੇ, ਉਹ ਦੂਜੇ ਨੰਬਰ ਤੇ ਰਹੇ। ਤੇ ਗਾਇਕ ਕੇ ਐਸ ਮੱਖਣ ਨੂੰ ਇਸ ਵਾਰ ਬਸਪਾ ਨੇ ਮੌਕਾ ਦਿੱਤਾ ਸੀ ਤੇ ਉਹ ਚੋਣ ਲੜੇ ਤਾਂ ਉਹਨਾਂ ਨੂੰ ਉਣਹੱਤਰ ਹਜ਼ਾਰ ਇੱਕ ਸੌ ਚੌਵੀ ਵੋਟਾਂ ਪਈਆਂ, ਜੋ ਤਕਰੀਬਨ ਛੇ ਅਸ਼ਾਰੀਆ ਛੱਤੀ ਫੀਸਦ ਬਣਦੀਆਂ ਨੇ। ਚੌਦਾਂ 'ਚ ਆਪ ਨੇ ਪਹਿਲੀ ਵਾਰ ਹੀ ਅਠਾਈ ਅਸ਼ਾਰੀਆ ਚੌਦਾਂ ਫੀਸਦ ਵੋਟਾਂ ਨਾਲ ਖਾਤਾ ਖੋਲ੍ਹਿਆ। ਆਪ ਉਮੀਦਵਾਰ ਸ਼ੇਰਗਿੱਲ ਤਿੰਨ ਲੱਖ ਛੇ ਹਜ਼ਾਰ ਅੱਠ ਵੋਟ ਹਾਸਲ ਕਰਕੇ ਤੀਜੇ ਸਥਾਨ ਤੇ ਰਹੇ। ਇਸ ਵਾਰ ਬਸਪਾ ਦਾ ਵੋਟ ਬੈਂਕ ਘਟਿਆ, ਛੇ ਅਸ਼ਾਰੀਆ ਛੱਤੀ ਫੀਸਦ ਵੋਟ ਹੀ ਹਾਸਲ ਹੋਏ। ਸੀਪੀਆਈਐਮ ਦੇ ਬਲਬੀਰ ਸਿੰਘ ਜਾਡਲਾ ਨੂੰ ਦਸ ਹਜ਼ਾਰ ਚਾਰ ਸੌ ਤਿਰਾਸੀ ਵੋਟਾਂ ਨਾਲ ਹੀ ਸਬਰ ਕਰਨਾ ਪਿਆ, ਜੋ ਅਸ਼ਾਰੀਆ ਛਿਆਨਵੇਂ ਫੀਸਦ ਬਣਦੀਆਂ ਨੇ। ਇਸ ਵਾਰ ਦੀਆਂ ਚੋਣਾਂ 'ਚ ਮੁਕਾਬਲਾ ਜ਼ਬਰਦਸਤ ਹੋਣ ਦਾ ਅਨੁਮਾਨ ਹੈ, ਕਿਉਂਕਿ ਸੂਬੇ 'ਚ ਆਪ ਦੀ ਸਰਕਾਰ ਹੈ, ਅਕਾਲੀ ਭਾਜਪਾ ਵੀ ਵੱਖ ਹੋ ਕੇ ਮੈਦਾਨ 'ਚ ਲੜ ਰਹੇ ਨੇ। ਆਪ ਨੇ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਨੂੰ ਮੌਕਾ ਦਿੱਤਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।